ਬਹੁਤ ਹੀ ਸਤਿਕਾਰਯੋਗ ਪਿੰਡ ਗੋਲਵਟ ਪਹੁੰਚੇ ਸ਼੍ਰੋਮਣੀ ਅਕਾਲੀ ਦਲ ਦੇ ਜਿਮਨੀ ਚੋਣ ਦੇ ਉਮੀਦਵਾਰ ਪ੍ਰਿੰਸੀਪਲ ਰੰਧਾਵਾ ਜੀ, ਇੱਥੇ ਆਏ ਸਮੂਹ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੇ ਬਹੁਤ ਹੀ ਅਜ਼ੀਜ਼ ਇਸ ਪਿੰਡ ਦੇ ਮੇਰੇ ਆਪਣੇ ਬਜ਼ੁਰਗ ਵੀਰੋ ਭੈਣੋ, ਫਤਿਹ ਪਰਵਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਾਝੇ ਦੀ ਇਸ ਧੀ ਨੂੰ ਆਪਣੇ ਪਰਿਵਾਰ ਦੇ ਵਿੱਚ ਆ ਕੇ ਜਿੱਥੇ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ, ਮਾਣ ਵੀ ਮਹਿਸੂਸ ਹੋ ਰਿਹਾ ਹੈ ਤੇ ਤੁਹਾਡੇ ਸਾਰਿਆਂ ਦਾ ਸ਼ੁਕਰਾਨਾ ਕਰਦੀ ਹਾਂ, ਆਪਦੇ ਰੁਝੇਵਿਆਂ ਤੋਂ ਕੀਮਤੀ ਸਮਾਂ ਕੱਢ ਕੇ ਇੰਨੀ ਵੱਡੀ ਗਿਣਤੀ ਵਿੱਚ ਇੱਥੇ ਆ ਕੇ ਤੁਸੀਂ ਸਾਰਿਆਂ ਨੇ ਮੇਰਾ ਮਾਣ ਵਧਾਇਆ। ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ ਤੁਹਾਨੂੰ ਬੇਨਤੀਆਂ ਕਰਨ ਵਾਸਤੇ। ਤੁਸੀਂ ਸਾਰਿਆਂ ਨੇ ਦੇਖਿਆ ਹੈ ਕਿ ਪਿਛਲੇ ਸਮੇਂ 'ਚ ਤੁਹਾਡੀ ਆਪਣੀ ਖੇਤਰੀ ਪਾਰਟੀ, ਪੰਥ ਦੀ ਇਕਲੌਤੀ ਜਥੇਬੰਦੀ ਜਮਾਤ, 105 ਸਾਲ ਪੁਰਾਣੀ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਇਸ ਪਾਰਟੀ ਨੂੰ, ਇਸ ਖੇਤਰੀ ਪਾਰਟੀ ਨੂੰ ਕਮਜ਼ੋਰ ਕਰਕੇ ਸਾਰੇ ਪੰਜਾਬ ਨੂੰ ਇੱਕ ਤਰੀਕੇ ਦੇ ਨਾਲ ਕਮਜ਼ੋਰ ਕੀਤਾ ਗਿਆ। ਪੰਜਾਬ ਦੇ ਹਰ ਹੱਕ ਨੂੰ ਕਮਜ਼ੋਰ ਕੀਤਾ ਗਿਆ, ਪੰਜਾਬ ਦੇ ਖਜ਼ਾਨੇ ਨੂੰ ਕਮਜ਼ੋਰ ਕੀਤਾ ਗਿਆ, ਪੰਜਾਬ ਦੀ ਕਿਸਾਨੀ ਦੇ ਉੱਤੇ ਔਖਿਆਈਆਂ ਆਈਆਂ, ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਕਬਜ਼ੇ ਹੋਏ, ਸਾਡੇ ਵਿਕਾਸ ਦੇ ਕਾਰਜ ਸਾਰੇ ਠੱਪ ਹੋ ਗਏ, ਪੜ੍ਹੇ ਲਿਖੇ ਸਾਡੇ ਬੱਚੇ ਵਿਦੇਸ਼ਾਂ ਵੱਲ ਭੱਜ ਗਏ ਨੇ। ਨਸ਼ਿਆਂ ਦੀ ਇਹੋ ਜਿਹੀ ਇੱਥੇ ਦਰਿਆ ਵਗੀ ਹੈ ਕਿ ਮੈਨੂੰ ਲੱਗਦਾ ਹੈ ਕਿ ਕੋਈ ਇਹੋ ਜਿਹੀ ਗਲੀ ਜਾਂ ਕੋਈ ਇਹੋ ਜਿਹਾ ਘਰ ਨਹੀਂ ਜਿੱਥੇ ਤਾਈਂ ਨਸ਼ੇ ਪਹੁੰਚਾਏ ਨਹੀਂ ਗਏ ਨੇ। ਕਾਨੂੰਨ ਵਿਵਸਥਾ ਦਾ ਕੋਈ ਨਾਂ ਨਹੀਂ, ਜਿਹਦੇ ਕਰਕੇ ਸਾਰੀ ਇੰਡਸਟਰੀ ਪੰਜਾਬ ਨੂੰ ਛੱਡ ਛੱਡ ਬਾਹਰ ਭੱਜ ਰਹੀ ਹੈ। ਕਿਸੇ ਵੀ ਪਿੰਡ ਵਿੱਚ ਪਿਛਲੇ ਕੋਈ ਵੱਡਾ ਪ੍ਰੋਜੈਕਟ ਨਹੀਂ ਆਇਆ, ਕੋਈ ਥਰਮਲ ਪਲਾਂਟ ਨਹੀਂ ਲੱਗਿਆ, ਕੋਈ ਇੱਥੇ ਕਾਰਖਾਨਾ ਨਹੀਂ ਲੱਗਿਆ। ਤੇ ਜੇ ਆਪਾਂ ਕਹੀਏ ਕਿ ਅੱਜ ਚੋਣਾਂ ਤੋਂ ਪਹਿਲੇ ਆਪਾਂ ਇਹਨਾਂ ਚੀਜ਼ਾਂ ਬਾਰੇ ਵਿਚਾਰ ਨਾ ਕਰੀਏ ਤੇ ਕੱਲੇ ਚੁਟਕਲੇ ਸੁਣ ਕੇ, ਭੰਡਾਂ ਦੀ ਗੱਲਾਂ ਮੰਨ ਕੇ ਜਾਂ ਦੂਜੀ ਪਾਰਟੀਆਂ ਦਾ ਭੰਡੀ ਪ੍ਰਚਾਰ ਸੁਣ ਕੇ ਉਹਨਾਂ ਦੇ ਮਗਰ ਲੱਗ ਕੇ ਆਪਾਂ ਵੋਟ ਪਾ ਦਈਏ, ਤਾਂ ਮੈਂ ਸਮਝਦੀ ਹਾਂ ਉਹਦਾ ਖਮਿਆਜਾ ਤੁਸੀਂ ਸਾਰਿਆਂ ਨੇ ਪਿਛਲੇ 9 ਸਾਲਾਂ 'ਚ ਦੇਖ ਲਿਆ। ਪਿਛਲੇ 15 ਸਾਲਾਂ 'ਚ ਸਾਰੀ ਪਾਰਟੀਆਂ ਦਾ ਕਾਰਗੁਜ਼ਾਰੀ ਤੁਹਾਡੇ ਸਾਹਮਣੇ ਹੈ ਤੇ ਵੋਟ ਦੀ ਤਾਕਤ ਸਾਡੇ ਕੋਲ ਹੁੰਦੀ ਹੈ ਕਿ ਅਸੀਂ ਕੰਮ ਕਰਨ ਵਾਲੀ ਸਰਕਾਰ ਬਣਾਈਏ। ਲੇਕਿਨ ਅਫਸੋਸ ਮੈਨੂੰ ਆ ਕਿ ਅਸੀਂ ਗੱਲਾਂ ਦੇ ਮਗਰ ਲੱਗ ਗਏ ਤੇ ਕੰਮਾਂ ਨੂੰ ਕਿਤੇ ਨਾ ਕਿਤੇ ਆਪਾਂ ਭੁੱਲ ਗਏ। ਜਿਨ੍ਹਾਂ ਨੇ ਝੂਠਾ ਗੰਦਾ ਪ੍ਰਚਾਰ ਤੁਹਾਡੀ ਖੇਤਰੀ ਪਾਰਟੀ ਦੇ ਖਿਲਾਫ ਕੀਤਾ, ਬਿਨਾਂ ਸਬੂਤ ਉਹਨਾਂ ਦੀ ਗੱਲਾਂ ਦੇ ਝਾਂਸੇ ਵਿੱਚ ਆ ਗਏ। ਤੇ ਅੱਜ ਮੈਂ ਬੇਨਤੀ ਕਰਦੀ ਹਾਂ, ਸਾਰਾ ਸੱਚ ਤੁਹਾਡੇ ਸਾਹਮਣੇ, ਕਿਉਂਕਿ ਝੂਠ ਦੇ ਪੈਰ ਨਹੀਂ ਆਉਂਦੇ, ਸੱਚ ਤਾਂ ਸਾਹਮਣੇ ਆਉਂਦਾ ਹੀ ਆਉਂਦਾ ਹੈ।
ਤੇ ਅੱਜ ਵੀ ਆ ਕੇ ਜਦ ਇਹ ਤੁਹਾਨੂੰ ਝੂਠ ਮਾਰਨਗੇ, ਇਹਨਾਂ ਦੇ ਝੂਠੇ ਝਾਂਸਿਆਂ 'ਚ ਨਾ ਆਓ, ਕਿਉਂਕਿ ਪੰਜਾਬ ਦੇ ਇਹੋ ਜਿਹੇ ਹਾਲਾਤ ਹੋ ਗਏ ਨੇ ਜਿਹੜਾ ਸ਼ਾਇਦ ਮੈਨੂੰ ਲੱਗਦਾ ਹੈ ਕੋਈ ਉਮੀਦ ਨਹੀਂ ਕਰ ਸਕਦਾ ਸੀ, ਜਿਹੋ ਜਿਹੇ ਇਹਨਾਂ ਨੇ ਵਾਅਦੇ ਕੀਤੇ ਸੀ ਕਿ ਹਾਲਾਤ ਇਹੋ ਜਿਹੇ ਹੋਣਗੇ। ਅੱਜ ਇੱਥੇ ਮਾਣ ਨਾਲ ਖੜ ਕੇ ਮੈਂ ਕਹਿ ਸਕਦੀ ਹਾਂ ਕਿ ਸਾਰੀ ਪਾਰਟੀਆਂ ਵਿੱਚੋਂ ਜੇ ਇੱਕ ਪਾਰਟੀ ਹੈ ਪੰਜਾਬ ਦੀ ਜਿਹਨੇ ਕਦੇ ਝੂਠ ਨਹੀਂ ਮਾਰਿਆ, 105 ਸਾਲ ਪੁਰਾਣੀ ਪਾਰਟੀ, ਇਤਿਹਾਸ ਫਰੋਲ ਕੇ ਦੇਖ ਲਓ, ਵੱਡੇ ਵਡੇਰਿਆਂ ਤੋਂ ਪੁੱਛ ਲਓ, ਕਦੇ ਝੂਠ ਮਾਰ ਕੇ ਸਰਕਾਰ ਬਣਾਉਣ ਵਾਸਤੇ ਲੋਕਾਂ ਨੂੰ ਲਾਰੇ ਸ਼੍ਰੋਮਣੀ ਅਕਾਲੀ ਦਲ ਨੇ, ਤਕੜੀ ਨੇ ਕਦੇ ਨਹੀਂ ਲਾਏ। ਸਤਿ ਸ੍ਰੀ ਅਕਾਲ। ਅਸੀਂ ਵੀ ਕਹਿ ਸਕਦੇ ਸੀ, ਝੂਠ ਮਾਰ ਸਕਦੇ ਸੀ। ਬਾਦਲ ਸਾਹਿਬ ਨੂੰ ਕਹਿੰਦੇ ਸੀ ਲੋਕੀ ਕਿ ਆ ਕਾਂਗਰਸ ਕਹੀ ਜਾਂਦੀ ਹੈ ਕਿਸਾਨਾਂ ਦੇ ਕਰਜ਼ੇ ਮਾਫ ਕਰ ਦਾਂਗੇ, ਘਰ ਘਰ ਨੌਕਰੀਆਂ ਦੇ ਦਾਂਗੇ, ਕਿਸਾਨ ਇਹਨਾਂ ਦੇ ਮਗਰ ਲੱਗ ਰਹੇ, ਬਾਦਲ ਸਾਹਿਬ ਤੁਸੀਂ ਵੀ ਕਹਿ ਦਿਓ। ਲੇਕਿਨ ਬਾਦਲ ਸਾਹਿਬ ਨੇ ਕਿਹਾ, ਕਾਕਾ, ਸਿਆਸਤ ਵਿੱਚ ਇਨਸਾਨ ਦੀ ਇਕੱਲੇ ਜ਼ਬਾਨ ਹੁੰਦੀ ਹੈ, ਜ਼ਬਾਨ ਇਹੋ ਜਿਹੀ ਹੋਏ ਕਿ ਜੋ ਕਿਹਾ ਉਹਦੇ ਵਿੱਚ ਪੂਰਾ ਉਤਰੀਏ। ਇਹ ਕਿਹੜਾ ਕੋਈ ਪਾਰਟੀ ਕੱਲ੍ਹ ਦੇ ਬਾਅਦ ਆਪਾਂ ਚੋਣ ਨਹੀਂ ਲੜਨੀ, ਆਪਾਂ ਤਾਂ ਇੱਥੇ ਹੀ ਰਹਿਣਾ, ਅੱਜ ਝੂਠ ਮਾਰਾਂਗੇ, ਕੱਲ੍ਹ ਕਿਹੜੇ ਮੂੰਹ ਦੇ ਨਾਲ ਜਾਵਾਂਗੇ? ਕੋਈ ਗੱਲ ਨਹੀਂ ਜੇ ਚੋਣ ਹਾਰਦੇ ਆ, ਕੁਝ ਨਹੀਂ ਹੁੰਦਾ, ਲੇਕਿਨ ਝੂਠ ਨਹੀਂ ਮਾਰਨਾ ਲੋਕਾਂ ਦੇ ਨਾਲ। ਆਹ ਫਰਕ ਤੇ ਖੇਤਰੀ ਤੇ ਦਿੱਲੀ ਵਾਲੀ ਪਾਰਟੀਆਂ ਦਾ, ਜਿਨ੍ਹਾਂ ਨੇ ਇੱਥੇ ਝੂਠ ਮਾਰਤਾ, ਉੱਥੇ ਕੁਝ ਹੋਰ ਮਾਰਤਾ, ਗਾਂਹ ਦਿੱਲੀ ਜਾ ਕੇ ਕੁਝ ਹੋਰ ਮਾਰਤਾ। ਲੇਕਿਨ ਅਸੀਂ ਨਾ ਦਿੱਲੀ ਜਾਣਾ ਹੈ, ਨਾ ਰਾਜਸਥਾਨ ਜਾਣਾ ਹੈ, ਨਾ ਹਰਿਆਣੇ ਜਾਣਾ, ਅਸੀਂ ਤਾਂ ਪੰਜਾਬ 'ਚ ਹੀ ਰਹਿਣਾ ਤੇ ਆਪਣਿਆਂ ਦੇ ਨਾਲ ਧੋਖਾ ਨਹੀਂ ਕਰਾਂਗੇ। ਅੱਜ ਮਾਣ ਨਾਲ ਕਹਿ ਸਕਦੀ ਹਾਂ, ਜੋ ਕਿਹਾ ਉਹ ਕਰਕੇ ਦਿਖਾਇਆ। ਜੇ ਮੈਂ ਗੱਲ ਕਰਾਂ ਕਿ ਬਾਦਲ ਸਾਹਿਬ ਦੀ ਪਹਿਲੀ ਸਰਕਾਰ, ਜਿਹੜੇ 95 ਦੀ ਜਿਮਨੀ ਚੋਣ ਹੋਈ ਸੀ, ਲੋਕਾਂ ਨੇ ਇਤਿਹਾਸ ਰਚਿਆ। ਅੱਜ ਵੀ ਲੋਕੀ ਅਜਨਾਲਾ ਤੋਂ ਗਿੱਦੜਬਾਹੇ ਨੂੰ, ਹਲਕਿਆਂ ਨੂੰ ਯਾਦ ਕਰਦੇ ਨੇ। ਬਥੇਰੀ ਚੋਣਾਂ ਵਿੱਚ ਹੋਈ, ਹੋਰ ਜਿਮਨੀ ਚੋਣਾਂ ਨੂੰ ਕੋਈ ਨਹੀਂ ਯਾਦ ਕਰਦਾ। ਜਿਵੇਂ ਚਾਰ ਜਿਮਨੀ ਚੋਣਾਂ ਪਿਛਲੇ 4 ਸਾਲਾਂ 'ਚ ਵੀ ਹੋਈਆਂ ਨੇ, ਜਲੰਧਰ ਹੋ ਗਈ, ਲੁਧਿਆਣਾ ਹੋ ਗਿਆ, ਗਿੱਦੜਬਾਹਾ ਹੋ ਗਿਆ, ਸੰਗਰੂਰ ਹੋ, ਕੋਈ ਉਹਨਾਂ ਨੂੰ ਯਾਦ ਨਹੀਂ ਰੱਖੂਗਾ। ਹਾਂ, ਇਹ ਯਾਦ ਰੱਖਣਗੇ ਕਿ ਉੱਥੇ ਜਾ ਕੇ ਝਾੜੂ ਵਾਲਿਆਂ ਨੇ ਕਿਹੜੇ ਵਾਅਦੇ ਕੀਤੇ ਸੀ ਤੇ ਅੱਜ ਤਾਈਂ ਵਾਅਦੇ ਪੂਰੇ ਨਹੀਂ ਹੋਏ, ਨਾ ਹੀ ਇੱਥੇ ਹੋਣਗੇ। ਲੇਕਿਨ ਅੱਜ ਵੀ ਅਜਨਾਲਾ ਤੇ ਗਿੱਦੜਬਾਹਾ ਨੂੰ ਕਿਉਂ ਯਾਦ ਰੱਖਿਆ ਜਾਂਦਾ ਹੈ? ਕਿਉਂਕਿ ਇਤਿਹਾਸਿਕ ਜਿਮਨੀ ਚੋਣਾਂ ਸੀਗੀਆਂ, ਜਿੱਥੇ ਲੋਕਾਂ ਨੇ ਹਨੇਰੀ ਦਾ ਮੂੰਹ ਮੋੜਿਆ ਸੀਗਾ। ਅਹੰਕਾਰੀ ਸਰਕਾਰਾਂ ਨੂੰ, ਉਹਨਾਂ ਨੂੰ ਆਇਨਾ ਦਿਖਾ ਕੇ, ਉਹਨਾਂ ਨੂੰ ਅਰਸ਼ਾਂ ਤੋਂ ਲੈ ਕੇ ਜ਼ਮੀਨਾਂ 'ਚ ਪਟਕ ਕੇ ਸਹੀ ਬਦਲਾਵ ਲੈ ਕੇ ਆਏ ਸੀਗੇ। ਇਹੋ ਜਿਹਾ ਮੌਕਾ ਅੱਜ ਤਰਨ ਤਾਰਨ ਦੇ ਲੋਕਾਂ ਦੇ ਕੋਲ ਵੀ ਹੈ। ਜਿਹੜੀ ਸਰਕਾਰਾਂ ਨੇ ਤੁਹਾਡੇ ਨਾਲ ਝੂਠ ਬੋਲਿਆ, 9 ਸਾਲਾਂ 'ਚ ਬਹੁਤ ਝੂਠ ਸੁਣ ਲਿਆ। ਘਰ ਘਰ ਨੌਕਰੀ ਵਾਲਾ, ਕਰਜ਼ਾ ਮਾਫੀ ਵਾਲਾ, ਹਜ਼ਾਰ ਹਜ਼ਾਰ ਰੁਪਏ ਮਹੀਨੇ 'ਚ ਮਿਲਣ ਵਾਲਾ, ਰੰਗਲੇ ਪੰਜਾਬ ਵਾਲਾ, ਕੱਟੜ ਇਮਾਨਦਾਰ ਵਾਲਾ, ਕਿਹੜਾ ਨਹੀਂ ਸੁਣਿਆ? ਮੈਂ ਬੇਨਤੀ ਕਰਦੀ ਹਾਂ, ਉਹ ਸੱਚ ਦੀ ਪਾਰਟੀ ਨੂੰ ਲੈ ਕੇ ਆਓ, ਜਿਹੜੀ ਪਾਰਟੀ ਨੇ ਕਿਹਾ ਕਿਸਾਨਾਂ ਤੇ ਪਹਿਲੀ 97 ਦੀ ਸਰਕਾਰ ਬਣੀ, ਪਹਿਲੀ ਕੈਬਨਿਟ ਮੀਟਿੰਗ 'ਚ ਪਹਿਲੀ ਫਾਈਲ ਜਿਹੜੀ ਆਈ ਤੇ ਸਾਈਨ ਕਰਾ ਬਾਦਲ ਸਾਹਿਬ ਨੇ ਕਿ ਅੱਜ ਤੋਂ ਬਾਅਦ ਕਿਸਾਨੀ ਨੂੰ ਲਾਹੇਮੰਦ ਬਣਾਉਣ ਵਾਸਤੇ, ਕਿਸਾਨਾਂ ਨੂੰ ਖੜਾ ਕਰਨ ਵਾਸਤੇ, ਇਸ ਕਿਸਾਨੀ ਸੂਬੇ ਵਿੱਚ ਤਰੱਕੀ ਤੇ ਬਰਕਤਾਂ ਲਾਉਣ ਵਾਸਤੇ ਅੱਜ ਤੋਂ ਬਾਅਦ ਬਿਜਲੀ ਦੇ ਬਿੱਲ ਦਾ ਮਾਮਲੇ ਦਾ ਕਿਸੇ ਕਿਸਾਨ ਦੇ ਉੱਤੇ ਨਹੀਂ, ਇਸ ਸਰਕਾਰ ਦਾ ਖਜ਼ਾਨਾ ਚੱਕੂਗਾ। ਤੇ ਲੱਖਾਂ ਕਰੋੜਾਂ ਦਾ ਬੋਝ 97 ਤੋਂ ਲੈ ਕੇ ਅੱਜ ਤਾਈਂ ਸਰਕਾਰਾਂ ਚੱਕਦੀ ਰਹੀਆਂ ਨੇ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਹਰਸਿਮਰਤ ਕੌਰ ਬਾਦਲ ਜੀ।
ਅੱਜ ਜੇ ਤੁਸੀਂ ਬਿਜਲੀ ਦਾ ਬਿੱਲ ਆਪਣੇ ਖੇਤਾਂ ਦੇ ਦੇਖੋ, ਲਗਭਗ ਮੇਰੇ ਕਿਸਾਨ ਵੀਰ ਦੱਸਣਗੇ ਲੱਖ ਰੁਪਏ ਦੇ ਆਸ-ਪਾਸ ਹੋਊਗਾ। 28 ਸਾਲਾਂ 'ਚ ਕਿੰਨੇ ਲੱਖਾਂ ਦਾ ਮੁਨਾਫਾ ਕਰਤਾ ਤੁਹਾਡੀ ਪਾਰਟੀ ਨੇ। ਇਹਨਾਂ ਲੱਖਾਂ ਤੁਹਾਡੇ ਘਰ ਪਰਿਵਾਰ ਪਲ ਗਿਆ, ਤੁਹਾਡੇ ਮਕਾਨ ਬਣ ਗਏ। ਇਹ ਦੇਣ ਤੁਹਾਡੀ ਤਕੜੀ ਦੀ ਪਾਰਟੀ, ਦੇਸ਼ ਦੀ ਕੋਈ ਸਰਕਾਰ ਨਹੀਂ ਦਿੰਦੀ ਜਿਹੜੀ ਤੁਹਾਡੀ ਖੇਤਰੀ ਪਾਰਟੀ ਨੇ ਤੁਹਾਨੂੰ ਦਿੱਤਾ। ਮੋਟਰਾਂ ਦੇ ਕਨੈਕਸ਼ਨ ਜਿਹੜੇ ਬਾਦਲ ਸਾਹਿਬ ਨੇ ਮੁਫਤ 'ਚ ਵੰਡਤੇ, ਆਹ ਬਾਰਡਰ ਵਾਲਿਆਂ ਨੂੰ ਤਾਂ ਜਿਨ੍ਹਾਂ ਦੀ ਜ਼ਮੀਨਾਂ ਤਾਰੋਂ ਪਾਰ ਸੀਗੀਆਂ, ਉਹ ਤਾਂ ਮੋਟਰ ਦਾ ਲੰਗਰ ਲਾਤਾ, ਸਵੇਰੇ ਐਪਲੀਕੇਸ਼ਨ ਦਓ ਤਾਂ ਸ਼ਾਮ ਨੂੰ ਕਨੈਕਸ਼ਨ ਲੈ ਕੇ ਜਾਓ। ਅੱਜ ਲੱਖਾਂ ਰੁਪਏ ਦੇ ਕੇ ਤਾਂ ਵੀ ਮੋਟਰ ਦਾ ਕਨੈਕਸ਼ਨ। 9 ਸਾਲ 'ਚ ਇੱਕ ਦੱਸ ਦੋ ਕਾਂਗਰਸੀਆਂ ਨੇ ਤੇ ਉਹਨਾਂ ਆਮ ਆਦਮੀ ਨੇ ਜੇ ਇੱਕ ਵੀ ਮੋਟਰ ਦਾ ਕਨੈਕਸ਼ਨ ਦਿੱਤਾ। ਇੱਥੇ ਬਾਦਲ ਸਾਹਿਬ ਨੇ ਲੱਖਾਂ ਦੀ ਗਿਣਤੀ 'ਚ 90% ਮੋਟਰ ਦੇ ਕਨੈਕਸ਼ਨ ਪੰਜਾਬ 'ਚ ਲੱਗੇ ਬਾਦਲ ਸਾਹਿਬ ਦੀ ਦੇਣ। ਪਿੰਡ ਪਿੰਡ 'ਚ ਮੰਡੀਆਂ ਬਣਾਉਣੀਆਂ, ਫੋਕਲ ਪੁਆਇੰਟ ਬਣਾਉਣੇ, ਲਿੰਕ ਸੜਕਾਂ ਬਣਾਉਣੀਆਂ, ਤੁਹਾਡੇ ਟਰੈਕਟਰ ਨੂੰ ਗੱਡੇ ਦਾ ਦਰਜਾ ਦੇਣਾ, ਐਮਐਸਪੀ ਵਾਸਤੇ ਲੜਾਈ ਲੜਨੀ, ਅੱਜ ਤਾਈਂ ਇਹਨਾਂ ਦੀ ਦਿੱਤੀ ਹੋਈ ਸਹੂਲਤਾਂ ਕਰਕੇ ਕਿਸਾਨ ਆਪਣੇ ਪੈਰਾਂ 'ਚ ਖੜਾ ਹੈ। ਜੇ ਮੈਂ ਇੰਨੀ ਚੀਜ਼ਾਂ ਗਿਣਾ ਸਕਦੀ ਹਾਂ, ਜੇ ਦਰਜਨਾਂ ਹੋਰ ਹੈ, ਮੈਨੂੰ ਇੰਨੀ ਭਰੀ ਸੰਗਤ ਵਿੱਚ ਇੱਕ ਬੰਦਾ ਤਾਂ ਦੱਸ ਦੇ ਕਿ ਕਾਂਗਰਸ ਤੇ ਆਮ ਆਦਮੀ ਦਾ ਕੀ ਯੋਗਦਾਨ ਰਿਹਾ ਕਿਸਾਨੀ ਵਾਸਤੇ। ਇੱਕ ਚੀਜ਼ ਮੈਨੂੰ ਗਿਣਾ ਦਿਓ ਕਿ ਉਹਨਾਂ ਦਾ ਕੀ ਯੋਗਦਾਨ ਰਿਹਾ। ਆਹੀ ਖਜ਼ਾਨਾ ਉਹਨਾਂ ਦੇ ਕੋਲ ਜਦ ਜਾਂਦਾ ਹੈ ਤੇ ਕਿਸਾਨਾਂ ਨੂੰ ਭੁੱਲ ਜਾਂਦੇ, ਕਿਹੜੇ ਮੂੰਹ ਦੇ ਨਾਲ ਤੁਹਾਡੇ ਤੋਂ ਵੋਟਾਂ ਮੰਗਦੇ ਨੇ? ਕਿਉਂ ਕਰਜ਼ਾ ਮਾਫ ਨਹੀਂ ਕੀਤਾ? ਜੇ ਕਿਹਾ ਕਿ ਕਰਜ਼ਾ ਮਾਫ ਕਰ ਸੇ, ਕਿਉਂ ਨਹੀਂ ਕੀਤਾ? ਤੇ ਜੇ ਕਿਸਾਨਾਂ ਦੀ ਬਾਂਹ ਫੜੀ, ਫਿਰ ਮੈਨੂੰ ਮਾਣ ਹੈ, ਦੂਜੀ ਫਾਈਲ ਬਾਦਲ ਸਾਹਿਬ ਨੇ ਜਿਹੜੀ ਸਾਈਨ ਕੀਤੀ, ਸਾਡੇ ਬਜ਼ੁਰਗ ਜਿਨ੍ਹਾਂ ਦਾ ਸਰੀਰ ਕੰਮ ਕਰਨ ਜੋਗਾ ਜਦ ਨਹੀਂ ਰਹਿੰਦਾ ਤੇ ਬੱਚਿਆਂ ਦੇ ਮਗਰ ਹੱਥ ਫੈਲਾ ਕੇ ਆਪ ਦੀ ਜ਼ਰੂਰਤਾਂ ਨੂੰ ਪੂਰੇ ਕਰਦੇ ਨੇ, ਇਹਨਾਂ ਬਜ਼ੁਰਗਾਂ ਦਾ ਮਾਨ ਸਤਿਕਾਰ ਵਾਸਤੇ ਪੈਨਸ਼ਨ ਸਕੀਮ ਲਾਗੂ ਬਾਦਲ ਸਾਹਿਬ ਨੇ ਪੂਰੇ ਦੇਸ਼ 'ਚ ਸਭ ਤੋਂ ਪਹਿਲੇ ਤੁਹਾਡੀ ਆਪਣੀ ਖੇਤਰੀ ਪਾਰਟੀ ਨੇ ਪੰਜਾਬ 'ਚ ਕੀਤੀ। ਮਾਨ ਵਧਾਇਆ ਬਜ਼ੁਰਗਾਂ ਦਾ, ਵਿਧਵਾ ਭੈਣਾਂ ਦਾ, ਅੰਗਹੀਨਾਂ ਦਾ, ਸਾਰਿਆਂ ਦੀ ਪੈਨਸ਼ਨ ਲਾਈ।
ਜੇ ਗਰੀਬਾਂ ਨੇ ਕਿਹਾ ਕਿ ਬੱਚੀ ਦੇ ਵਿਆਹ ਵਾਸਤੇ ਤੰਗੀ ਹੈ ਤੇ ਸ਼ਗਨ ਸਕੀਮ ਲਾਗੂ ਕਰਤੀ। ਜੋ ਕਿਹਾ ਉਹ ਕੀਤਾ। ਜਿੰਨੀ ਚਿਰ ਸਰਕਾਰ ਰਹੀ, ਸਭ ਕੁਝ ਮਿਲਦਾ ਰਿਹਾ। ਦੂਜੀ ਵਾਰੀ ਖਜ਼ਾਨੇ ਦੀ ਚਾਬੀ ਤੁਸੀਂ ਫੜਾਈ ਤੇ ਕਿਹਾ ਆਟਾ ਦਾਲ ਮਹਿੰਗਾਈ ਦੀ ਮਾਰ ਤੋਂ ਪੰਜਾਬ ਦੇ ਗਰੀਬ ਨੂੰ ਸਰਕਾਰ ਤੁਹਾਡੀ ਆਪਣੀ ਬਚਾਊਗੀ, ਤੇ ਲੱਖਾਂ ਦੀ ਗਿਣਤੀ ਵਿੱਚ ਆਟੇ ਦਾਲ ਦੇ ਕਾਰਡ ਤੁਹਾਡੇ ਬਣਾਤੇ, ਘਰ ਘਰ ਤਾਈਂ 30 ਕਿਲੋ ਕਣਕ ਤੇ ਦਾਲ ਪਹੁੰਚਾਈ। ਬੱਚਿਆਂ ਦੇ ਵਜ਼ੀਫੇ ਹੋਣ, ਸਾਈਕਲਾਂ ਹੋਣ, ਇਲਾਜ ਵਾਸਤੇ 30,000 ਰੁਪਏ ਭਗਤ ਪੂਰਨ ਸਿੰਘ ਜੀ ਦੀ ਸਕੀਮ ਦੇ ਹੋਣ। ਮੈਂ ਤਾਂ ਤੀਰਥ ਯਾਤਰਾ ਯੋਜਨਾ, 100 ਚੀਜ਼ਾਂ ਤਾਂ ਮੈਂ ਗਿਣਾ ਵੀ ਨਹੀਂ ਸਕਦੀ, ਲੇਕਿਨ ਗਿਣਾਉਣ ਨੂੰ ਬਹੁਤ ਕੁਝ ਹੈ। ਹਸਪਤਾਲ ਹੋਣ, ਮੈਰੀਟੋਰੀਅਸ ਸਕੂਲ ਹੋਣ, ਕੀ ਕੁਝ ਨਹੀਂ ਕੀਤਾ ਕਿ ਗਰੀਬ ਦਾ ਬੱਚਾ ਪੜ੍ਹ ਲਿਖ ਜਾਏ, ਵਜ਼ੀਫਾ ਮਿਲ ਜਾਏ, ਸਾਈਕਲ ਜਾ ਕੇ ਪੜ੍ਹ ਲੈ ਤੇ ਮੈਰੀਟੋਰੀਅਸ ਸਕੂਲ 'ਚ ਜਾ ਕੇ ਡਾਕਟਰ ਇੰਜੀਨੀਅਰ ਬਣ ਜਾਏ, ਪੰਜਾਬ ਦੀ ਗਰੀਬੀ ਦੂਰ ਹੋ ਜਾਏ, ਭਵਿੱਖ ਬਦਲ ਜਾਏ ਗਰੀਬ ਪਰਿਵਾਰਾਂ ਦਾ। ਹਰ ਪੱਖੋਂ ਦਿਨ ਰਾਤ ਮਿਹਨਤ ਕਰਕੇ ਜਿੱਥੇ ਵੱਡੇ ਵੱਡੇ ਬਿਜਲੀ ਦੇ ਗ੍ਰਿਡ ਬਣਾ ਕੇ ਦੁੱਗਣੀ ਕਰਤੀ ਬਿਜਲੀ ਦੀ ਪੈਦਾਵਾਰ। ਯਾਦ ਕਰੋ, ਬਾਦਲ ਸਾਹਿਬ ਦੀ ਸਰਕਾਰ ਤੋਂ ਪਹਿਲੇ 10-10 ਘੰਟੇ ਕੱਟ ਲੱਗਿਆ ਕਰਦੇ ਸੀਗੇ। ਅੱਜ ਜਿਹੜੇ ਢਿੰਡੋਰਾ ਪਿੱਟਦੇ ਨੇ ਕਿ ਅਸੀਂ 300 ਯੂਨਿਟ ਮਾਫ ਕਰਤੇ, ਉਹ ਗ੍ਰਿਡ ਤਾਂ ਬਾਦਲ ਸਾਹਿਬ ਨੇ ਬਣਾਏ, ਜਿਹਦੇ ਕਰਕੇ ਤੁਸੀਂ ਮਾਫ ਕਰਨ ਜੋਗੇ ਹੋ। 200 ਯੂਨਿਟ ਤਾਂ ਅਸੀਂ ਮਾਫ ਕੀਤੇ ਹੋਏ ਸੀਗੇ, ਲੇਕਿਨ ਜਿਤਾਇਆ ਕਿਸੇ ਨੂੰ ਨਹੀਂ। ਬਤੌਰ ਮੁੱਖ ਮੰਤਰੀ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਮੁੱਖ ਮੰਤਰੀ ਸੰਗਤਾਂ ਦੇ ਵਿੱਚ ਆਉਂਦੇ ਸੀ। ਮੁੜ ਕੇ ਨਾ ਕੈਪਟਨ ਸਾਹਿਬ ਦੀ ਸ਼ਕਲ ਨਜ਼ਰ ਆਈ, ਚੰਨੀ ਸਾਹਿਬ ਨੂੰ ਤਾਂ ਨੌਟੰਕੀਆਂ ਤੋਂ ਸਮਾਂ ਹੀ ਨਹੀਂ ਸੀ। ਤੇ ਆਹ ਤਾਂ ਜਿਹੜਾ ਆਮ ਆਦਮੀ ਕਹਿੰਦਾ ਸੀ ਸੱਥਾਂ ਤੋਂ ਸਰਕਾਰ ਚੱਲੂਗੀ, ਇਹ ਜੇ ਨੇੜੇ ਤੇੜੇ ਵੀ ਆਊਗਾ, ਦੇਖਣਾ ਲਾਗੇ ਤਾਗੇ ਦੇ 25 ਪਿੰਡ ਬੰਦ, ਨਜ਼ਰ ਬੰਦ ਕਰ ਦਿੱਤੇ ਜਾਣਗੇ ਕਿ ਬਾਹਰ ਕੋਈ ਚਿੜੀ ਨਾ ਫੜਕ ਜਾਏ ਇਹਦੇ ਨੇੜੇ। ਆਹ ਤਾਂ ਆਮ ਆਦਮੀ ਦੀ ਸਰਕਾਰ ਹੈ। ਜੇ ਕਾਂਗਰਸੀਆਂ ਨੇ ਝੂਠ ਮਾਰਿਆ ਤੇ ਇਹ ਤਾਂ ਮਹਾ ਝੂਠਾ ਜਿਹੜਾ ਝਾੜੂ ਨਿਕਲਿਆ, ਇਹਨੇ ਤਾਂ ਕੁਝ ਕਸਰ ਹੀ ਨਹੀਂ ਛੱਡੀ। ਤੇ ਸਭ ਤੋਂ ਵੱਡਾ ਧੋਖਾ ਤਾਂ ਬੀਬੀਆਂ ਦੇ ਨਾਲ ਕੀਤਾ। ਕਹਿੰਦਾ ਸੀ ਇਹ ਫਾਰਮ ਭਰਵਾਏ, ਕਾਗਜ਼ ਭਰਵਾਏ ਸੀ ਕਿ ਨਹੀਂ ਤੁਹਾਡੇ ਤੋਂ? ਲਿਖੋ ਜੀ ਇਹਦੇ ਵਿੱਚ ਆਪਣਾ ਨਾਂ, ਪਤਾ, ਸਾਰਾ ਕੁਝ, ਅਕਾਊਂਟ ਨੰਬਰ। ਜਿਸ ਦਿਨ ਝਾੜੂ ਦੀ ਸਰਕਾਰ ਤੁਸੀਂ ਬਟਨ ਨੱਪ ਕੇ ਬਣਾਤਾ, ਅਗਲੇ ਮਹੀਨੇ ਤੋਂ ਹਰ ਮਹੀਨੇ 1000 ਰੁਪਏ ਡਿੱਗਣਗੇ। ਕਿਹਾ ਸੀ? ਦੱਸੋ ਬੀਬੀਆਂ, ਦੱਸੋ, ਸੱਚ ਸੱਚ ਦੱਸੋ। ਬੀਬੀਆਂ ਨੇ ਝਾੜੂ ਝਾੜੂ ਕਰਕੇ ਬੀਬੀਆਂ ਨੇ ਸਰਕਾਰ ਬਣਾਈ ਬੇਈਮਾਨ ਦੀ। ਇਹਨਾਂ ਨੇ ਬੇਈਮਾਨਾਂ ਦੀ ਸਰਕਾਰ ਬਣਾਈ। ਸਭ ਤੋਂ ਵੱਡੀ ਠੱਗੀ ਵੀ ਇਹਨਾਂ ਦੇ ਨਾਲ ਹੀ ਵੱਜੀ। ਝਾੜੂ ਨੂੰ ਝਾੜਨ ਦਾ ਸਮਾਂ ਗਿਆ, ਉਹੀ ਝਾੜੂ ਨਾਲ ਝਾੜ ਦੋ ਇਹਨਾਂ ਨੂੰ। ਹਾਂ, ਬਿਲਕੁਲ ਸਹੀ ਗੱਲ ਹੈ। 45 ਮਹੀਨੇ, 4 ਸਾਲ ਹੋ ਗਏ, 45,000 ਰੁਪਇਆ ਤੁਹਾਡਾ ਬਕਾਇਆ ਖੜਾ ਹੈ, 45,000 ਰੁਪਇਆ। ਜੇ ਤੁਹਾਡੀ 30 ਕਿਲੋ ਕਣਕ ਬਾਦਲ ਸਾਹਿਬ ਦਿੰਦੇ ਸੀ, ਇਹਨੇ ਚੱਕ ਕੇ ਇਹੋ ਜਿਹਾ ਝਾੜੂ ਮਾਰਿਆ, 5 ਕਿਲੋ ਚ ਲਾ ਛੱਡੀ। ਇਹ ਬਦਲਾਵ ਵਾਸਤੇ ਵੋਟਾਂ ਪਾਈਆਂ ਸੀ ਤੁਸੀਂ। ਹਾਂ, ਝਾੜੂ ਮਾਰਤਾ ਤੁਹਾਡੇ ਕਣਕ ਨੂੰ, ਝਾੜੂ ਮਾਰਤਾ ਤੁਹਾਡੇ ਬੱਚਿਆਂ ਦੇ ਵਜ਼ੀਫੇ ਨੂੰ, ਝਾੜੂ ਮਾਰਤਾ ਤੁਹਾਡੇ ਸ਼ਗਨ 'ਚ, ਝਾੜੂ ਮਾਰਤਾ ਸਾਈਕਲਾਂ 'ਚ, ਝਾੜੂ ਮਾਰਤਾ ਵਿਕਾਸ 'ਚ, ਸਾਰਾ ਕੁਝ ਤੇ ਝਾੜੂ ਮਾਰਤਾ। ਤੇ ਇਹਨਾਂ ਨੂੰ ਝਾੜੂ ਕਦੋਂ ਮਾਰੋਗੇ ਤੁਸੀਂ? 11 ਤਰੀਕ।
ਸਤਿ ਸ੍ਰੀ ਅਕਾਲ। ਜਿਨ੍ਹਾਂ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਹੈ ਤਖਤ ਸਾਹਿਬ ਵੱਲ ਮੂੰਹ ਕਰਕੇ ਕਿ 4 ਹਫ਼ਤਿਆਂ 'ਚ ਨਸ਼ੇ ਖਤਮ ਕਰ ਦਾਂਗੇ, ਉਹ ਕਾਂਗਰਸੀ 5 ਸਾਲ ਰੱਜ ਕੇ ਨਸ਼ੇ ਵੇਚ ਕੇ ਤੁਰ ਗਏ ਕਮਾਈਆਂ ਕਰਕੇ। ਆਹ ਨਸ਼ੇੜੀ ਜਿਹਨੂੰ ਮੁੱਖ ਮੰਤਰੀ ਬਣਾ ਛੱਡਿਆ, ਪਾਰਲੀਮੈਂਟ 'ਤੇ 11 ਵਜੇ ਡੱਕਿਆ ਹੋਇਆ ਆਂਦਾ ਸੀ, ਇਹਨੇ ਸੂਬਾ ਕੀ ਚਲਾਣਾ ਹੈ? ਆਪਾਂ ਗੱਡੀ ਦਾ ਡਰਾਈਵਰ ਨਹੀਂ ਰੱਖਦੇ ਜਿਹੜਾ ਸ਼ਰਾਬੀ, ਆਪਾਂ ਮੁੱਖ ਮੰਤਰੀ ਨੂੰ ਪੂਰਾ ਸੂਬਾ ਫੜਾ ਛੱਡਿਆ। ਕਹਿੰਦਾ ਨਸ਼ੇ ਵਿਰੁੱਧ ਯੁੱਧ ਚੱਲ ਰਿਹਾ ਹੈ ਜੀ। ਮੈਨੂੰ ਪਤਾ ਹੈ ਨਸ਼ੇ ਕਿੱਥੇ ਬਣਦੇ ਨੇ, ਕੌਣ ਵੇਚਦਾ ਹੈ, ਕਿੱਥੇ ਵਿਕਦੇ ਨੇ। ਤੇ ਫਿਰ 4 ਸਾਲ ਤੋਂ ਖਤਮ ਕਿਉਂ ਨਹੀਂ ਕੀਤੇ ਨਸ਼ੇ? ਕਰ ਕੀ ਰਿਹਾ ਤੂੰ? ਬੱਚਿਆਂ ਨੂੰ ਤਾਂ ਦਰਬਾਰ ਸਾਹਿਬ ਜਾ ਕੇ ਸਹੁੰ ਦਿਲਵਾ ਦੇਣਾ ਨਸ਼ੇ ਖਤਮ ਕਰਾਂਗੇ, ਤੇ ਆਪ ਗੁਰਦੁਆਰਾ ਸਾਹਿਬ ਨਸ਼ੇ ਦੀ ਹਾਲਤ 'ਚ ਜਾਂਦਾ ਹੈ। ਮਾਂ ਦੀ ਝੂਠੀ ਸਹੁੰ ਖਾਂਦਾ ਮੈਂ ਨਸ਼ੇ ਛੱਡ, ਆਪ ਤਾਂ ਛੱਡ ਨਹੀਂ ਸਕਿਆ, ਲੋਕਾਂ ਤੁਹਾਡੇ ਜਵਾਕਾਂ ਨੂੰ ਕੀ ਛਡਾਊ? ਕਿੱਥੋਂ ਆਂਦੀਆਂ ਨੇ ਗੋਲੀਆਂ? ਇਹ ਆਪ ਵੇਚਦੇ ਨੇ। ਮਾਤਾ ਜੀ, ਭੁਲੇਖੇ 'ਚ ਨਾ ਰਹੋ, ਸਰਕਾਰੀ ਸ਼ਹਿ ਦੇ ਬਿਨਾਂ ਨਸ਼ੇ ਵਿਕ ਨਹੀਂ ਸਕਦੇ। ਇਹ ਆਪ ਵੇਚਦੇ ਨੇ, ਪੁਲਿਸ ਦੇ ਰਾਹੀਂ ਉਹਨਾਂ ਨੂੰ ਛਡਾਉਂਦੇ ਨੇ ਜਿਹੜੇ ਵੇਚਦੇ ਨੇ, ਤੇ ਆਪ ਪੈਸੇ ਦੀ ਕਮਾਈਆਂ ਕਰਦੇ ਨੇ। ਤੇ ਤੁਹਾਨੂੰ ਪਤਾ ਕਿ ਅੱਜ ਸੂਬੇ ਵਿੱਚ ਤਰੱਕੀ ਕਿਉਂ ਨਹੀਂ ਹੋ ਰਹੀ? ਤੁਹਾਡੇ ਜਵਾਕ ਬੇਰੋਜ਼ਗਾਰ ਕਿਉਂ ਫਿਰ ਰਹੇ ਨੇ? ਤੁਹਾਡੀ ਸਹੂਲਤਾਂ ਕਿਉਂ ਬੰਦ ਹੋ ਰਹੀਆਂ ਨੇ? ਕਿਉਂਕਿ ਰੱਜ ਰੱਜ ਕੇ ਖਜ਼ਾਨੇ ਨੂੰ ਪਹਿਲੇ ਕਾਂਗਰਸੀਆਂ ਨੇ ਲੁੱਟਿਆ, ਇਹ ਆਪ ਲੁੱਟ ਰਹੇ ਨੇ। ਤੇ ਕੱਟੜ ਇਮਾਨਦਾਰੀ ਦਾ ਜੇ ਤੁਹਾਨੂੰ ਸਬੂਤ ਚਾਹੀਦਾ ਹੈ, ਤੇ ਮੈਂ ਇਹਨਾਂ ਦੇ ਮੰਤਰੀਆਂ ਦੀ ਤਾਂ ਲਿਸਟ ਅਜੇ ਬੋਲਾਂਗੀ ਨਹੀਂ। ਇਹਨਾਂ ਦੇ ਅਮਿਤ ਰਤਨ, ਇਹਨਾਂ ਦੇ ਵਿਜੇ ਸਿੰਗਲਾ, ਇਹਨਾਂ ਦੇ ਸਰਾਰੀ ਫਰਾਰੀ ਫੌਜੀ ਦੀ ਗੱਲ ਤਾਂ ਬਾਅਦ ਨੂੰ ਕਰਾਂਗੀ। ਉਹ ਮੰਤਰੀ ਛੱਡੋ, ਅੱਜ ਅਫਸਰਾਂ ਦਾ ਹਾਲ ਦੇਖ ਲਓ ਤੁਸੀਂ। ਡੀਆਈਜੀ ਭੁੱਲਰ, ਇੱਕ ਭੁੱਲਰ ਦੇ ਘਰ ਦਿੱਲੀ ਨੇ ਆ ਕੇ ਪੁਲਿਸ ਨੇ ਰੇਡ ਮਾਰੀ ਤੇ ਤੁਹਾਨੂੰ ਪਤਾ ਕਿੰਨੇ ਪੈਸੇ ਮਿਲੇ? 500 ਦੇ ਕਿੰਨੇ ਗੱਡੀਆਂ ਦੇ ਨੋਟ ਦੇ ਨੋਟ। ਫੋਟੋ ਕਿਹਨੇ ਦੇਖੀ ਹੈ? ਹੱਥ ਖੜੇ ਕਰਕੇ ਮੈਨੂੰ ਦੱਸੋ ਜੇ ਕਿਸੇ ਨੇ ਦੇਖਿਆ। ਸਾਰਿਆਂ ਨੂੰ ਬੇਨਤੀ ਹੈ, ਜਿਨ੍ਹਾਂ ਨੇ ਨਹੀਂ ਦੇਖਿਆ ਨਾ, ਬੀਬੀਆਂ ਨੂੰ ਜ਼ਰੂਰ ਦਿਖਾਓ ਇਹਨਾਂ ਦੇ 1000 ਰੁਪਏ ਕਿੱਥੇ ਲੱਗੇ। 7.5 ਕਰੋੜ ਰੁਪਏ, ਕਮਰਾ ਭਰਿਆ ਹੋਇਆ ਨੋਟਾਂ ਦੇ ਨਾਲ। ਉਹਨੇ ਲਿਖ ਕੇ ਦਿੱਤੀ, ਮੇਰੀ ਸਾਲ ਦੀ ਆਮਦਨ 35 ਲੱਖ ਰੁਪਏ ਹੈਗੀ। 35 ਲੱਖ ਕਮਾਉਣ ਵਾਲੇ ਡੀਆਈਜੀ ਪੁਲਿਸ ਅਫਸਰ ਦੇ ਘਰੇ ਕਮਰਾ ਭਰ ਕੇ 500 ਦੀ ਗੱਡੀਆਂ ਨੋਟਾਂ ਦੀ, 4 ਕਿਲੋ ਸੋਨਾ। ਇੱਕ ਤੋਲਾ ਅੱਜ ਕਿੰਨੇ ਲੱਖਾਂ ਦਾ ਹੈਗਾ, ਇਹਦੇ ਘਰੇ 4 ਕਿਲੋ ਸੋਨਾ ਮਿਲਿਆ। 30 ਮਕਾਨਾਂ ਦੇ ਪ੍ਰਾਪਰਟੀਆਂ ਦੇ ਕਾਗਜ਼ ਮਿਲੇ, ਗੱਡੀਆਂ ਤੇ ਘੜੀਆਂ, ਉਹ ਬਾਕੀ ਸਾਰਾ ਛੱਡ ਦਿਓ। ਇਹ ਸੀਗਾ ਇੱਕ ਅਫਸਰ, ਉਹਦੀ ਇੱਕ ਮਹੀਨੇ ਦੀ ਕਮਾਈ। ਤੇ 4 ਸਾਲਾਂ 'ਚ ਸੈਂਕੜੇ ਡੀਆਈਜੀ ਅਫਸਰਾਂ ਦੀ ਕੀ ਕਮਾਈ ਹੋਊਗੀ? ਉਹ ਕਮਾਈਆਂ ਕਿੱਥੋਂ ਹੋ ਰਹੀਆਂ ਨੇ? ਕਿਹੜੇ ਮੰਤਰੀ ਇਹਨਾਂ ਨੂੰ ਸ਼ਹਿ ਦੇ ਰਹੇ ਨੇ? ਇਹ ਤਾਂ ਕੱਟੜ ਇਮਾਨਦਾਰੀ ਦਾ ਇਹਨਾਂ ਦਾ ਸਬੂਤ ਹੈ। ਭਗਤ ਸਿੰਘ ਦੀ ਪੱਗ ਬੰਨ੍ਹ ਕੇ, ਲੜ ਕੱਢ ਕੇ, ਲੋਕਾਂ ਨੂੰ ਗੁੰਮਰਾਹ ਕਰਕੇ, ਇਹ ਮੁੱਖ ਮੰਤਰੀ ਦੀ ਅਸ਼ਲੀਲ ਵੀਡੀਓ ਤਾਂ ਤੁਸੀਂ ਦੇਖ ਹੀ ਲਿੱਤੀ ਇਹਦੀ ਕਰਤੂਤਾਂ। ਐ ਗੁੰਮਰਾਹ ਕੀਤਾ ਹੈ ਤੁਹਾਨੂੰ ਪੰਜਾਬ ਨੂੰ। 4 ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਉੱਤੇ ਚੜ੍ਹ ਗਿਆ 4 ਸਾਲਾਂ 'ਚ, ਜਿਹਦੇ ਵਿੱਚੋਂ ਅੱਧਾ ਇਹਨਾਂ ਨੇ ਚੜ੍ਹਾਤਾ। ਜਿਹੜਾ ਬੱਚਾ ਜੰਮਦਾ ਨਾ ਅੱਜ 1.5 ਲੱਖ ਦਾ ਕਰਜ਼ਾ ਲੈ ਕੇ ਜੰਮਦਾ ਹੈ, ਕਿੱਥੋਂ?
ਜੇ ਅੱਜ ਵੀ ਤੁਹਾਡੇ ਕੋਲ ਆ ਕੇ ਵੋਟ ਮੰਗਣਗੇ ਤੇ ਮੈਂ ਫਿਰ ਕੀ ਕਵਾਂ? ਜਿਹੜੀ ਪਾਰਟੀ ਨੇ ਵਿਰਾਸਤ ਖਾਲਸਾ ਬਣਾਤਾ, ਜਿਨ੍ਹਾਂ ਨੇ ਵੱਡੂ ਘੱਲੂਘਾਰਾ, ਛੋਟੇ ਘੱਲੂਘਾਰੇ ਦੀ ਯਾਦਗਾਰਾਂ ਬਣਾਈ, ਬੰਦਾ ਸਿੰਘ ਬਹਾਦਰ ਦੀ ਯਾਦਗਾਰ ਬਣਾਈ, ਚੱਪੜ ਚਿੜੀ ਬਣਾਇਆ, ਆਹ ਤੁਹਾਡੇ ਜੰਗੇ ਆਜ਼ਾਦੀ ਬਣਾਈ, ਭਗਵਾਨ ਵਾਲਮੀਕ ਜੀ ਦਾ ਸਥਾਨ, ਗੁਰੂ ਰਵਿਦਾਸ ਜੀ ਦਾ ਸਥਾਨ, ਜਿਨ੍ਹਾਂ ਨੇ ਤਾਂ ਆਉਣ ਵਾਲੀ ਪੀੜ੍ਹੀ ਨੂੰ ਧਰਮ ਦੇ ਨਾਲ ਜੋੜਨ ਵਾਸਤੇ ਆਹ ਸਾਰਾ ਕੁਝ ਕੀਤਾ, ਤੇ ਜਿਨ੍ਹਾਂ ਨੇ ਕੱਖ ਨਹੀਂ ਕੀਤਾ, ਮਿੰਟ 'ਚ ਕਹਤਾ ਵੀ ਬੇਅਦਬੀ ਕੀਤੀ ਹੈ, ਮਾੜੇ ਨੇ। ਇਹ ਬੇਅਦਬੀ ਕਰਨਗੇ? ਅਸੀਂ ਬੇਅਦਬੀ ਦੇ ਦੋਸ਼ੀਆਂ ਨੂੰ ਫੜਾਂਗੇ। ਤੇ 9 ਸਾਲ ਇਹਨਾਂ ਨੇ ਫੜਿਆ ਕਿਉਂ ਨਹੀਂ? ਕਿਉਂ ਤੁਸੀਂ ਨਹੀਂ ਪੁੱਛਦੇ ਜਦ ਤੁਹਾਡੇ ਕੋਲ ਆਉਂਦੇ ਨੇ? ਤੁਸੀਂ ਕਿਹਾ ਸੀ ਬੇਅਦਬੀ ਦੇ ਦੋਸ਼ੀਆਂ ਨੂੰ ਫੜੋਗੇ, 9 ਸਾਲ ਤੁਹਾਡੇ ਹੱਥ ਕਿਹਨੇ ਬੰਨ੍ਹ ਕੇ ਰੱਖੇ ਨੇ? ਤੇ ਜੇ ਅਸੀਂ ਦੋਸ਼ੀ ਸੀਗੇ, ਫੜ ਕੇ ਸਾਨੂੰ ਬੰਦ ਕਿਉਂ ਨਹੀਂ ਕੀਤਾ? ਕਿਹਨੇ ਰੋਕਿਆ ਇਹਨਾਂ ਨੂੰ? ਅੱਜ ਮੇਰੇ ਭਰਾ ਨੂੰ ਬੰਦ ਕਰਤਾ, ਵਿਕਰਮ ਨੂੰ, ਕਹਿੰਦੇ ਨਸ਼ੇ ਵੇਚਦਾ। ਤੇ ਦੱਸ ਦੋ, 4 ਮਹੀਨੇ ਤੋਂ ਬੰਦ ਹੈ, ਤੁਹਾਡੇ ਨਸ਼ੇ ਮੁੱਕ ਗਏ, ਬੰਦ ਹੋ ਗਏ? ਤੇ ਕਿਉਂ ਨਹੀਂ ਹੋਏ ਜੇ ਵੇਚਦਾ ਸੀ ਤਾਂ? ਝੂਠ ਦੇ ਪੈਰ ਨਹੀਂ ਹੁੰਦੇ, ਸੱਚ ਦੀ ਜਿੱਤ ਹੁੰਦੀ ਹੈ। ਵਿਕਰਮ ਵੀ ਨਿਕਲੂਗਾ ਤੇ ਜਿਸ ਦਿਨ ਸਾਡੀ ਸਰਕਾਰ ਬਣ ਗਈ ਨਾ, ਬੇਨਕਾਬ ਉਹਨਾਂ ਨੂੰ ਕਰਾਂਗੇ ਜਿਨ੍ਹਾਂ ਨੇ ਸਾਡੇ ਨਾਂ ਤੇ ਸਿਆਸਤ ਖੇਡ ਕੇ, ਗੰਦੀ ਰਾਜਨੀਤੀ ਕਰਕੇ ਬੇਅਦਬੀਆਂ ਕਰਾਈਆਂ, ਉਹ ਵੀ ਸਾਨੂੰ ਪਤਾ ਹੈ। ਬਹੁਤ ਕੁਝ ਬੋਲਣ ਨੂੰ ਤਾਂ ਮੈਂ ਦੱਸ ਵੀ ਦਵਾਂ ਬਹੁਤ ਕੁਝ, ਲੇਕਿਨ ਮੈਂ ਕਿੰਨਾ ਲੰਬਾ ਇਹਦੇ ਨੂੰ ਲੈ ਕੇ ਜਾਵਾਂ, ਬਹੁਤ ਸਾਰੇ ਪ੍ਰੋਗਰਾਮ ਹੋਰ ਨੇ। ਲੇਕਿਨ ਜਾਗੋ ਹੁਣ। ਅੱਜ ਇੱਕ ਧਰਮੀ ਫੌਜੀ ਦੇ ਪਰਿਵਾਰ ਨੂੰ, ਜਿਵੇਂ ਦੱਸਿਆ, ਜਦ ਜ਼ਾਲਿਮ ਕਾਂਗਰਸ ਨੇ ਟੈਂਕਾਂ ਤੋਪਾਂ ਦੇ ਨਾਲ ਫੌਜ ਚਾੜਤੀ ਸੀ ਸਾਡੇ ਅਕਾਲ ਤਖਤ ਸਾਹਿਬ ਦੇ ਉੱਤੇ, ਦੇਸ਼ ਭਰ ਦੇ ਫੌਜੀ, ਸਿੱਖ ਫੌਜੀਆਂ ਨੇ ਬਗਾਵਤ ਕੀਤੀ, ਹਥਿਆਰਬੰਦ ਹੋ ਕੇ ਨੌਕਰੀ ਨੂੰ ਲੱਤ ਮਾਰ ਕੇ ਚੱਲ ਪਏ ਇੱਥੇ ਦਰਬਾਰ ਸਾਹਿਬ ਵੱਲ। ਤੇ ਜ਼ਾਲਿਮ ਇੰਦਰਾ ਦੀ ਕਾਂਗਰਸ ਨੇ ਕਿਹਾ, ਗੋਲੀਆਂ ਨਾਲ ਕਤਲ ਕਰ ਦੋ ਸਾਰਿਆਂ ਦੇ, ਫੜ ਕੇ ਜੇਲ੍ਹਾਂ 'ਚ ਸਿੱਟ ਦੋ। ਜੇਲ੍ਹਾਂ 'ਚ ਸਿੱਟ ਕੇ ਬੀਬੀ ਜੀ ਦਾ ਪਤੀ ਵੀ ਉਹਨਾਂ ਦੇ ਵਿੱਚੋਂ ਇੱਕ ਸੀਗੇ। 10-10 ਸਾਲ, ਕਈ ਕਈ ਸਾਲ ਕਿੰਨੇ ਸਾਰੇ ਜੇਲ੍ਹਾਂ 'ਚ ਬੰਦ ਰਹੇ, ਬੁਰੀ ਤਰ੍ਹਾਂ ਤਸ਼ੱਦਦ ਦਾ ਸਾਹਮਣਾ ਕੀਤਾ, ਪਰਿਵਾਰ ਨੂੰ ਤੰਗ ਪਰੇਸ਼ਾਨ ਕੀਤਾ ਗਿਆ। ਫਿਰ ਤੁਹਾਡੀ ਆਪਣੀ ਖੇਤਰੀ ਪਾਰਟੀ ਦੀ ਸਰਕਾਰ ਤੁਸੀਂ ਬਣਾਈ ਤੇ ਸ਼੍ਰੋਮਣੀ ਕਮੇਟੀ ਨੇ ਇਹੋ ਜਿਹੇ ਪਰਿਵਾਰਾਂ ਨੂੰ ਧਰਮੀ ਫੌਜੀ ਦਾ ਦਰਜਾ ਦਿੱਤਾ। ਅੱਜ ਉਹ ਧਰਮੀ ਫੌਜੀ ਦਾ ਪਰਿਵਾਰ ਤੁਹਾਡੇ ਕੋਲ ਵੋਟਾਂ ਵਾਸਤੇ ਆਇਆ ਹੈ ਤੇ ਅੱਜ ਜੇ ਧਰਮ ਦੇ ਨਾਲ ਕੌਮ ਨਹੀਂ ਖੜੂਗੀ ਤੇ ਕੀ ਦਿੱਲੀ ਵਾਲੇ ਖੜਨਗੇ? ਤੇ ਅੱਜ ਕੌਮ ਦਾ, ਜੇ ਕੌਮ ਨੇ ਧਰਮੀ ਪਰਿਵਾਰਾਂ ਦਾ ਸਾਥ ਨਹੀਂ ਦਿੱਤਾ ਤੇ ਕੱਲ੍ਹ ਜਦ ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਜਾਂ ਧਰਮ ਦੇ ਉੱਤੇ ਕੋਈ ਪੀੜਾ ਆਊਗੀ, ਕਿਹੜਾ ਨੌਜਵਾਨ ਖੜੂਗਾ? ਕਿੰਨੀ ਸੁਨੇਹਾ ਦੇਵਾਂਗੇ ਅਸੀਂ ਅੱਜ ਆਉਣ ਵਾਲੀ ਪੀੜ੍ਹੀ ਨੂੰ ਕਿ ਤੁਹਾਡੀ ਕੁਰਬਾਨੀਆਂ ਦਾ ਕੋਈ ਮੁੱਲ ਨਹੀਂ ਕੌਮ 'ਚ? ਮੈਂ ਤਾਂ ਕਹਿੰਦੀ ਜਦ ਬੀਬੀ ਜੀ ਨੂੰ ਖੜਾ ਕੀਤਾ ਸੀ, ਕਿਸੇ ਹੋਰ ਦਾ ਸਾਹਮਣੇ ਖੜਾ ਹੋਣਾ ਬਣਦਾ ਹੀ ਨਹੀਂ ਸੀ ਵੀ ਧਰਮੀ ਫੌਜੀ ਹੈ, ਪਤਾ ਲੱਗੇ ਨੌਜਵਾਨ ਪੀੜ੍ਹੀ ਨੂੰ ਕੌਮ ਕਿਵੇਂ ਖੜਦੀ, ਪਰ ਇਹਨਾਂ ਵਾਸਤੇ ਤਾਂ ਸਿਆਸਤ ਜ਼ਿਆਦਾ ਜ਼ਰੂਰੀ ਹੈ। ਸੋ ਮੈਂ ਬੇਨਤੀ ਕਰਦੀ ਹਾਂ, ਬੀਬੀ ਜੀ ਨੇ, ਆ ਬੀਬੀਆਂ ਜਾਣਦੀਆਂ ਜਦ ਘਰ ਦਾ ਕਮਾਉਣ ਵਾਲਾ ਨੌਕਰੀ ਛੱਡ ਕੇ ਆਉਂਦਾ, ਘਰ ਕਿਵੇਂ ਚੱਲਦਾ ਹੈ, ਕਿੰਨੀ ਔਖਿਆਈ ਹੁੰਦੀ ਹੈ, ਉਹ ਗਰੀਬੀ ਬੀਬੀ ਜੀ ਨੇ ਦੇਖੀ ਹੈ।
ਲੇਕਿਨ ਪ੍ਰਿੰਸੀਪਲ ਦੀ ਡਿਊਟੀ ਨਿਭਾਉਂਦੇ ਹੋਏ ਪੰਜਾਬ ਦੀ ਅਗਲੀ ਪੀੜ੍ਹੀ ਨੂੰ ਤਿਆਰ ਕਰਨ ਦੀ ਨੌਕਰੀ ਵੀ ਕੀਤੀ, ਘਰ ਵੀ ਚਲਾਇਆ। ਤੁਹਾਡੀ ਸੇਵਾ ਵਾਸਤੇ ਆਏ ਨੇ ਇੱਥੇ। ਇਮਾਨਦਾਰ ਨੇ, ਪੜ੍ਹੇ ਲਿਖੇ ਨੇ, ਬੀਬੀਆਂ ਦੀ ਸਮੱਸਿਆ ਨੂੰ ਸਮਝਦੇ ਕਿਉਂਕਿ ਗੁਜ਼ਰੇ ਹੋਏ ਨੇ ਉਹਨਾਂ ਹਾਲਾਤਾਂ ਤੋਂ। ਤੇ ਅੱਜ ਇਸ ਪਰਿਵਾਰ ਦਾ ਆਪਾਂ ਸਾਥ ਨਹੀਂ ਦੇਵਾਂਗੇ ਇੱਕ ਵੋਟ ਵਾਸਤੇ ਤੇ ਸ਼ਾਬਾਸ਼, ਸ਼ਾਬਾਸ਼ ਮੇਰਾ। ਸਤਿ ਸ੍ਰੀ ਅਕਾਲ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਵਾਹ, ਵਾਹ, ਸ਼ਾਬਾਸ਼। ਬੋਲੇ ਸੋ ਨਿਹਾਲ। ਜਿਸ ਦਿਨ ਤੁਸੀਂ ਨੀਂਹ ਧਰ ਕੇ ਸਰਕਾਰ 27 ਚ ਬਣਾਤੀ, ਵੱਡੇ ਬਾਦਲ ਸਾਹਿਬ ਦੇ ਕੰਮ ਤੁਸੀਂ ਵੇਖੇ ਨੇ, ਉਸ ਵੱਡੇ ਬਾਦਲ ਸਾਹਿਬ ਦਾ ਖੂਨ ਛੋਟਿਆਂ ਦੇ ਰਗਾਂ ਵਿੱਚ ਵਗਦਾ ਹੈ। ਮੈਂ ਤੁਹਾਨੂੰ ਉਸ ਤੋਂ ਵੱਧ ਕੰਮ ਕਰਕੇ ਤੁਹਾਨੂੰ ਦਿਖਾਵਾਂਗੇ। ਜਿੰਨੇ ਕਾਰਡ ਕੱਟੇ ਗਏ ਨੇ, ਸਾਰੇ ਕਾਰਡ ਬਹਾਲ ਹੋਣਗੇ, ਸਾਰੇ ਵਜ਼ੀਫੇ ਫੇਰ ਮਿਲਣਗੇ, ਪੈਨਸ਼ਨਾਂ ਮਿਲਣਗੇ, ਸ਼ਗਨ ਦੇ ਚੈੱਕ ਜਿੰਨੇ ਨਹੀਂ ਦਿੱਤੇ ਸਾਰੇ ਉਹ ਵੀ ਦਿੱਤੇ ਜਾਣਗੇ। ਜਿਹੜੇ ਗਰੀਬ ਦੇ ਸਿਰ ਤੇ ਮਕਾਨ ਨਹੀਂ, ਉਹਦਾ ਮਕਾਨ ਦਿੱਤਾ ਜਾਊਗਾ, ਮੋਟਰਾਂ ਦੇ ਕਨੈਕਸ਼ਨ ਵੀ ਮਿਲਣਗੇ। ਕਿਸਾਨਾਂ ਵਾਸਤੇ ਜਿਹੜੀ ਸਹੂਲਤਾਂ ਨੇ ਉਹਦੀ ਲੜਾਈ ਜੰਗੀ ਪੱਧਰ 'ਚ ਲੜੀ ਜਾਊਗੀ ਤੇ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਵਾਸਤੇ, ਨੌਕਰੀਆਂ ਦੇ ਸਾਧਨ ਪੈਦਾ ਕਰਨ ਵਾਸਤੇ ਵੱਧ ਤੋਂ ਵੱਧ ਇੰਡਸਟਰੀ ਤੇ ਕਾਰਖਾਨੇ, 2.5 ਲੱਖ ਨੌਕਰੀਆਂ ਦਿੱਤੀਆਂ ਸੀ, 5 ਲੱਖ ਤੋਂ ਵੱਧ ਦੇ ਕੇ ਦਿਖਾਵਾਂਗੇ। ਤੁਹਾਡੇ ਬੱਚੇ ਬਾਹਰ ਨਹੀਂ, ਇੱਥੇ ਰਹਿ ਕੇ ਪੰਜਾਬ ਦੀ ਤਰੱਕੀ ਵਿੱਚ ਯੋਗਦਾਨ ਪਾਉਣ। ਛੱਡ ਛੱਡ ਜ਼ਮੀਨਾਂ ਬਾਹਰ ਜਾਈ ਜਾਂਦੇ ਨੇ, ਬਾਹਰ ਵਾਲੇ ਇੱਥੇ ਆ ਕੇ ਬਹੀ ਜਾਂਦੇ ਨੇ। ਪੰਜਾਬ ਦੀ ਨੌਕਰੀ ਇਹਨਾਂ ਦੀ ਤਰ੍ਹਾਂ ਨਹੀਂ ਰਾਜਸਥਾਨ ਤੇ ਹਰਿਆਣੇ ਦੇ ਬੱਚਿਆਂ ਨੂੰ ਮਿਲ ਰਹੀ ਹੈ। ਪੰਜਾਬ ਦੀ ਨੌਕਰੀ ਪੰਜਾਬ ਦੇ ਬੱਚਿਆਂ ਨੂੰ ਮਿਲੂਗੀ। ਪੰਜਾਬ ਵਿੱਚ ਇਕੱਲੇ ਪੰਜਾਬੀ ਜ਼ਮੀਨ ਖਰੀਦ ਸਕਣਗੇ। ਹਾਂ, ਇੰਡਸਟਰੀ ਜ਼ਰੂਰ ਲਾਣ, ਲੇਕਿਨ ਨੌਕਰੀਆਂ ਪੰਜਾਬੀਆਂ ਦੀ ਹੋਣਗੀ। ਇਹ ਸਾਰੀ ਲੜਾਈ ਅਸੀਂ ਲੜਾਂਗੇ। ਇਹ ਇਕੱਲੇ ਖੇਤਰੀ ਪਾਰਟੀ ਲੜ ਸਕਦੀ ਹੈ, ਦੂਜੀ ਦਿੱਲੀ ਵਾਲੀ ਪਾਰਟੀਆਂ ਤਾਂ ਗੱਲਾਂ ਕਰ ਹੀ ਨਹੀਂ ਸਕਦੀਆਂ, ਕਿਉਂਕਿ ਵੋਟਾਂ ਤੇ ਇਹਨਾਂ ਨੇ ਸਾਰੀ ਥਾਵਾਂ ਲੈਣਾ ਨੇ ਤੇ ਹੁਕਮ ਵੀ ਉੱਪਰੋਂ ਚੱਲਦੇ ਨੇ। ਉਹ ਸਰਕਾਰ ਸੀਗੀ ਬਾਦਲ ਸਾਹਿਬ ਦੀ ਜਿੱਥੇ ਦੇਸ਼ ਦਾ ਪ੍ਰਧਾਨ ਮੰਤਰੀ ਬਾਦਲ ਸਾਹਿਬ ਦੇ ਪੈਰੀਂ ਹੱਥ ਲਾਉਂਦਾ ਸੀ। ਅੱਜ ਦਾ ਮੁੱਖ ਮੰਤਰੀ ਕੇਜਰੀਵਾਲ ਦੇ ਪੈਰਾਂ 'ਚ ਡਿੱਗਦਾ ਫਿਰਦਾ ਹੈ, ਪੰਜਾਬ ਨੂੰ ਇੱਥੇ ਲਾ ਕੇ ਖੜਾ ਕਰਤਾ। ਸੋ ਮੈਂ ਆਸ ਕਰਦੀ ਹਾਂ, ਸੋ ਮੈਂ ਆਸ ਕਰਦੀ ਹਾਂ ਤੁਸੀਂ ਆਉਣ ਵਾਲੀ 11 ਤਰੀਕ ਨੂੰ ਤਕੜੀ ਨੂੰ ਵੋਟ ਪਾ ਕੇ ਇੱਕ ਇਤਿਹਾਸ ਕਾਇਮ ਕਰੋਗੇ ਕਿ ਲੋਕਾਂ ਨੇ ਝੂਠੀ ਸਰਕਾਰਾਂ ਨੂੰ ਆਈਨਾ ਦਿਖਾ ਕੇ ਪੰਜਾਬ ਤੋਂ ਝੂਠ ਦਾ ਜੜ ਪੱਟ ਕੇ ਕਾਂਗਰਸ ਤੇ ਆਮ ਆਦਮੀ, ਜਿਹੜੀ ਦੇਸ਼ ਭਰ 'ਚ ਇਹਨਾਂ ਦੇ ਇੰਡੀਆ ਅਲਾਇੰਸ ਦੋਨੋਂ ਇਕੱਠੀਆਂ ਹੈਗੀਆਂ, ਪੰਜਾਬ 'ਚ ਵੀ ਅਕਾਲੀ ਦਲ ਦੇ ਖਿਲਾਫ ਇਕੱਠੀਆਂ ਨੇ, ਇਹਨੇ ਢੋਂਗ ਕਰਦੀਆਂ ਨੇ। ਹੁਣ ਸੱਚ ਦੀ ਰਾਜਨੀਤੀ ਵਾਸਤੇ ਤੁਸੀਂ ਉਸ ਆਪਣੀ ਖੇਤਰੀ ਪਾਰਟੀ ਨੂੰ ਕਾਮਯਾਬ ਕਰੋਗੇ ਜਿਹੜੇ ਪੰਜਾਬ ਦੇ ਹਿੱਤਾਂ ਵਾਸਤੇ ਬਾਦਲ ਸਾਹਿਬ ਦੀ ਤਰ੍ਹਾਂ 18-18 ਸਾਲ ਕੈਦਾਂ ਵੀ ਕੱਟਦੀਆਂ ਨੇ ਤੇ ਦਿੱਲੀ ਦੇ ਆਗੇ ਝੁਕਦੀਆਂ ਨਹੀਂ ਹੈ, ਜਿਹਦੇ ਕਰਕੇ ਸਾਡੀ ਪਾਰਟੀ ਨੂੰ ਖਤਮ ਕਰਨ ਵਾਸਤੇ ਹਰ ਤਰ੍ਹਾਂ ਦੀ ਸਾਜ਼ਿਸ਼ ਰਚੀ ਜਾ ਰਹੀ ਹੈ। ਉਸ ਸਾਜ਼ਿਸ਼ ਨੂੰ ਵੀ ਤੁਸੀਂ ਨਾਕਾਮ ਕਰਕੇ ਪੰਜਾਬ ਦੀ ਖੇਤਰੀ ਪਾਰਟੀ ਦਾ ਝੰਡਾ ਬੁਲੰਦ ਕਰੋਗੇ। ਆਹੀ ਭੈਣ ਤੁਹਾਡੇ ਤੋਂ ਆਸ ਰੱਖਦੀ ਹੈ ਤੇ ਮੈਨੂੰ ਪਤਾ ਹੈ ਕਿ ਮੇਰੇ ਮਾਝੇ ਦੇ ਵੀਰ ਕਦੇ ਭੈਣਾਂ ਨੂੰ ਘਰੋਂ ਖਾਲੀ ਨਹੀਂ ਮੋੜਦੇ ਤੇ ਇਸ ਵਾਰੀ ਇਹੋ ਜਿਹੀ ਤਕੜੀ ਤਕੜੀ ਕਰਕੇ ਰਿਜ਼ਲਟ ਲੈ ਕੇ ਆਉਂਗੇ ਕਿ ਜਦ ਤੁਹਾਡਾ ਸ਼ੁਕਰਾਨਾ ਕਰਨ ਵਾਸਤੇ ਆਵਾਂ ਰਿਣੀ ਹੋ ਕੇ ਆਵਾਂ ਕਿ ਸਰਕਾਰ ਬਣਾ ਦਿਓ, ਤੇ ਫਿਰ ਤੁਸੀਂ ਹੁਕਮ ਕਰੋਗੇ ਤੇ ਸੇਵਾ ਕਰਨ ਵਾਸਤੇ ਅਸੀਂ ਸਾਰੇ ਹਾਜ਼ਰ ਹੋਇਆ ਕਰਾਂਗੇ। ਬਹੁਤ ਬਹੁਤ ਧੰਨਵਾਦ ਸਰ, ਬਹੁਤ ਬਹੁਤ ਧੰਨਵਾਦ ਸਾਰੇ ਪ੍ਰਬੰਧਕਾਂ ਦਾ ਤੇ ਤੁਹਾਡੇ ਸਾਰਿਆਂ ਦਾ, ਜਿਨ੍ਹਾਂ ਨੇ ਬਹੁਤ ਵਧੀਆ ਪ੍ਰੋਗਰਾਮ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।